ਲਿਆਂਦਾ ਪਾਣੀ ਆਏ ਉਲਟੀ ਆ ਜਾਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਤੁਸੀਂ ਸੋਚ ਰਹੇ ਹੋਵੋਗੇ ਕਿ ਸਾਰੇ ਜਾਣਿਆਂ ਨੇ ਅੱਖਾਂ ਤੇ ਪੱਟੀਆਂ ਕਿਉਂ ਬੰਨੀਆਂ ਹੋਈਆਂ। ਸੋ ਅੱਜ ਇੱਕ ਬਹੁਤ ਹੀ ਘੈਂਟ ਜਿਹਾ ਚੈਲੰਜ ਕਰਨ ਲੱਗੇ ਆ। ਸੋ ਚੈਲੰਜ ਕੀ ਆ? ਚੈਲੰਜ ਤੁਹਾਡੇ ਸਾਹਮਣੇ ਆ। ਸੋ ਫਰੂਟ ਪਏ ਆ, ਸਬਜ਼ੀਆਂ ਪਈਆਂ ਵਾ। ਸੋ ਜਿਹਨੇ ਜਿਹਨੇ ਤਾਂ ਸਹੀ ਗੈਸ ਕੀਤਾ, ਉਹਦੀ ਤਾਂ ਹੈਗੀ ਚਾਂਦੀ, ਉਹਨੂੰ ਮਿਲਣਗੇ ਸੋਹਣੇ ਸੋਹਣੇ ਜਿਹੇ ਸਰਪ੍ਰਾਈਜ਼। ਸੋ ਜਿਹਨੇ ਕੀਤਾ ਗਲਤ ਗੈਸ, ਉਹਨੂੰ ਮਿਲੂਗੀ ਪਨਿਸ਼ਮੈਂਟ। ਪਨਿਸ਼ਮੈਂਟ ਕੀ ਆ, ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਜਦੋਂ ਪਨਿਸ਼ਮੈਂਟ ਮਿਲੂਗੀ ਕਿ ਕੀ ਪਨਿਸ਼ਮੈਂਟ ਆ। ਠੀਕ ਆ ਜੀ?
ਚਲੋ।
ਸੋ ਆਪਣਾ ਹੀਰਾ ਜੀ ਆਪਾਂ ਨੂੰ ਗੈਸ ਕਰਾਉਣਗੇ ਕਿ ਕੀ ਆ, ਕੀ ਆ, ਕੀ ਆ। ਜਿਹੜਾ ਸਹੀ ਗੈਸ ਕਰੂਗਾ, ਉਹਦੇ ਆਪਾਂ ਪੁਆਇੰਟ ਜੋੜੀ ਜਾਣੇ ਆ। ਜਿਹੜਾ ਗਲਤ ਗੈਸ ਕਰੂਗਾ, ਉਹਨੂੰ ਪਨਿਸ਼ਮੈਂਟ ਮਿਲੂਗੀ। ਸੋ ਵੇਖਦੇ ਆ ਅੱਜ ਕੌਣ ਸਾਰਿਆਂ ਤੋਂ ਵਧੀਆ ਗੈਸ ਕਰਦਾ, ਕਿਉਂਕਿ ਇਹ ਜਿਹੜਾ ਸਮਾਨ ਹੈਗਾ ਬੇਬੇ ਤੇ ਮੰਮੀ ਦੇ, ਕਿਉਂਕਿ ਮੈਨੂੰ ਲੱਗਦਾ ਇਹ ਕੰਮ 'ਚ ਬੇਬੇ ਤੇ ਮੰਮੀ ਜਿੱਤ ਸਕਦੇ ਆ, ਪਰ ਆਪਾਂ ਵੀ ਡੈਡੀ ਜੀ ਪੂਰੀ ਕੋਸ਼ਿਸ਼ ਕਰਨੀ ਆ।
ਕੋਈ ਨਹੀਂ। ਪਹਿਲਾਂ ਕੌਣ ਆਊਗਾ?
ਮੈਂ। ਅੱਜ ਪਤਾ ਲੱਗੂ ਕੌਣ ਜਿੱਤਦਾ ਤੇ ਕੌਣ ਹਾਰਦਾ। ਸੋ ਸ਼ੁਰੂ ਕਰਾਂਗੇ, ਸ਼ੁਰੂ ਕਰ।
ਅਸੀਂ ਕਰਾਂਗੇ ਕੀ ਦਿੰਦੇ ਆ, ਕੀ ਖਾਂਦੇ ਆ, ਕੀ ਲਿਆਂਦਾ।
ਓਕੇ, ਇਹ ਸਭ ਤੋਂ ਪਹਿਲਾਂ ਇੱਕ ਚੀਜ਼ ਰੱਖਤੀ ਆ ਵਿੱਚ ਮੈਂ।
ਹਾਂਜੀ, ਹਾਂਜੀ। ਹਾਂ।
ਤੇ ਹਰਮਨ ਆਪਦਾ ਮਾੜਾ ਹੱਥ ਗਾਂਹ ਨੂੰ ਕਰੋ।
ਮੈਂ ਹੱਥ ਗਾਂਹ ਕਰਾਂ?
ਨਹੀਂ, ਨਹੀਂ, ਹਰਮਨ ਦਾ।
ਇੱਧਰ ਨੂੰ।
ਹਾਂ, ਆ ਪਈ ਟੋਕਰੀ, ਟੋਕਰੀ ਦੇ ਵਿੱਚ ਆ। ਦੱਸੋ।
ਇਹ ਹੈਗਾ ਆ ਖੀਰਾ।
ਹਾਂ।
ਸਹੀ ਗੈਸ ਕੀਤਾ?
ਹਾਂ, ਹਾਂ।
ਯੇ, ਪੁਆਇੰਟ ਜੋੜੀ ਜਾਓ ਤੁਸੀਂ ਸਾਰੇ ਜਾਣੇ।
ਠੀਕ ਆ।
ਹੁਣ ਵਾਰੀ ਕਿਹਦੀ ਆ?
ਹੁਣ ਮੈਂ ਇਹ ਨਹੀਂ ਵੀ ਹੁਣ ਮੈਂ ਖੀਰੇ ਰੱਖ ਦੂੰਗਾ, ਬਦਲ ਕੇ ਚੀਜ਼ ਰੱਖਣੀ ਆ।
ਹੁਣ ਵਾਰੀ ਆਈ ਕਿਹਦੀ? ਬੇਬੇ ਦੀ?
ਹਾਂ, ਬੇਬੇ ਦੀ ਵਾਰੀ।
ਬੇਬੇ, ਤੂੰ ਹੱਥ ਲਾ ਕੇ ਗੈਸ ਕਰਨਾ ਕਿ ਕੀ ਆ।
ਟੋਕਰੀ ਨੇੜੇ ਪਈ ਹੈ ਕਿਤੇ?
ਹਾਂ, ਆ ਲਓ, ਆ ਲਓ। ਆਵੇ, ਆਵੇ, ਤੁਹਾਡੇ ਹੱਥ ਕੋਲ ਕੀਤੀ ਮੈਂ ਟੋਕਰੀ। ਚਲੋ, ਚੱਕ ਲਓ ਵਿੱਚੋਂ।
ਕਰੇਲਾ।
ਹਾਂ।
Very good. ਸੋ ਪਹਿਲੇ ਰਾਊਂਡ 'ਚ ਵੇਖਦੇ ਕਿਹਨੂੰ ਪਨਿਸ਼ਮੈਂਟ ਮਿਲਦੀ ਆ।
ਹਾਂ, ਹੁਣ ਕਿਉਂਕਿ ਆਂਟੀ ਨੂੰ ਪਤਾ, ਥੋੜੀ ਹਾਰਡ ਚੀਜ਼ ਰੱਖਾਂਗੇ ਆਂਟੀ ਲਈ।
ਆਂਟੀ।
ਆਂਟੀ ਨੂੰ ਤਾਂ ਤੁਸੀਂ ਐਂ ਹੀ ਕਰਨਾ ਵਾ, ਮੈਨੂੰ ਪਤਾ ਵਾ, ਮੈਨੂੰ ਹੀ ਹਰਾਉਣਾ ਚਾਹੁੰਦੇ ਤੁਸੀਂ।
ਤੇ ਗੱਲ ਸੁਣੋ, ਜਿਹੜੀ ਚੀਜ਼ ਮੰਨ ਲਓ ਗਲਤ ਹੋ ਗਈ ਨਾ, ਉਹ ਮੈਂ ਦੱਸਣੀ ਨਹੀਂ ਵੀ ਕਿਹੜੀ ਚੀਜ਼ ਆ, ਠੀਕ ਆ?
ਹਾਂ।
ਉਹ ਫਿਰ ਅਗਲੇ ਨੂੰ ਹੀ ਪਤਾ ਲੱਗੂਗਾ ਉਹ। ਹਾਂ।
ਚਲੋ ਗੈਸ ਕਰਾਓ ਹੀਰੇ।
ਤੋ ਆ ਫੜੋ।
ਖਤਰਨਾਕ ਚੀਜ਼ ਰੱਖੀ ਕੋਈ।
ਹਾਂ, ਹਾਂ, ਆ ਫੜਿਓ ਟੋਕਰੀ, ਟੋਕਰੀ ਦੇ ਵਿੱਚ ਕੀ ਦੱਸੋ ਆ? ਦੱਸ।
ਇਹ ਉਹ ਆ, ਡਰੈਗਨ ਫਰੂਟ।
ਓਹੋ, ਵੀ ਬੁੱਝ ਲਿਆ।
ਓ ਵਾਓ! ਸੋ ਇਹ ਤੁਹਾਨੂੰ ਦੱਸ ਦਈਏ, ਜਿਹੜਾ ਸਮਾਨ ਲਿਆਂਦਾ ਹੋਵੇ, ਕਿਸੇ ਨੂੰ ਕੋਈ ਪਤਾ ਨਹੀਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਆਂਦੀਆਂ। ਇਹ ਸਿਰਫ ਮੈਨੂੰ ਪਤਾ ਵਾ, ਐਵੇਂ ਮੈਂ ਕਹੀ ਆ, ਮੈਨੂੰ ਤੇ ਹੀਰੇ ਨੂੰ, ਮੈਂ ਤੇ ਹੀਰਾ ਲੈ ਕੇ ਆਏ ਆ।
ਹਾਂ।
ਸੋ ਨਾ ਬੇਬੇ ਨੂੰ ਪਤਾ, ਨਾ ਮੰਮੀ ਜੀ ਨੂੰ, ਨਾ ਡੈਡੀ ਜੀ ਨੂੰ।
ਚਲੋ ਠੀਕ ਹੈ।
ਵੇਖਿਆ ਹੀ ਨਹੀਂ।
ਅੰਕਲ ਦੀ ਵਾਰੀ ਆ, ਠੀਕ ਆ?
ਲਓ ਜੀ, ਡੈਡੀ ਜੀ ਦੀ ਵਾਰੀ ਆ ਗਈ ਹੁਣ। ਡੈਡੀ, ਮੈਨੂੰ ਲੱਗਦਾ ਤੁਹਾਨੂੰ ਪਨਿਸ਼ਮੈਂਟ ਮਿਲੂਗੀ।
ਚੱਕੋ।
ਵੇਖੋ ਖਾਂ।
ਆਲੂ।
ਓਹੋ, ਬਚ ਗਏ। ਆਏ ਤਾਂ ਸਾਰੇ ਰਾਊਂਡ 'ਚ ਬਚ ਗਏ।
ਅੱਜ ਕੌਣ ਜਿੱਤੂ ਲੱਗਦਾ ਮੈਂ ਹੀ ਜਿੱਤੂੰਗੀ।
ਪਰ ਜਿਹਨੇ ਗਲਤ ਗੈਸ ਕੀਤਾ, ਜਿਹੜੀ ਪਨਿਸ਼ਮੈਂਟ ਹੈ ਨਾ, ਉਹ ਬੜੀ ਜ਼ਿਆਦਾ ਖਤਰਨਾਕ ਆ। ਸੋ ਆਪਾਂ ਟਰਾਈ ਕਰਾਂਗੇ ਕਿ ਸਹੀ ਗੈਸ ਕਰ ਸਕੀਏ ਕੋਈ ਵੀ ਚੀਜ਼।
ਨਹੀਂ, ਨਾਲੇ ਤੂੰ ਆਣਾ ਗੋਲ ਗੱਪਿਆਂ ਦਾ ਪਾਣੀ ਲਿਆਂਦਾ।
ਗੋਲ ਗੱਪਿਆਂ ਦਾ ਪਾਣੀ ਆ।
ਪਹਿਲਾਂ ਗੋਲ ਗੱਪੇ ਦਾ ਪਾਣੀ ਪੀ ਲਓ ਪਹਿਲਾਂ, ਇਹ ਫੇਰ ਕਰ ਲਿਆ ਜੋ।
ਨਹੀਂ ਨਹੀਂ।
ਹਾਂ, ਪਹਿਲਾਂ ਵੇਖੋ ਵੀ
ਬੇਬੇ, ਜੇ ਵਾਰੀ ਆਈ, ਮੌਕਾ ਮਿਲਿਆ, ਗੋਲ ਗੱਪਿਆਂ ਦਾ ਪਾਣੀ ਵੀ ਤੈਨੂੰ ਪਿਆਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਆਹ ਬਣਾਓ ਜਿਹੜਾ ਬਣਾਉਣ ਲੱਗੇ ਆ।
ਚਲੋ ਹਰਮਨ, ਤੁਹਾਡੀ ਵਾਰੀ ਫੇਰ।
ਹੁਣ
ਕਿੱਥੇ ਟੋਕਰੀ?
ਆਵੇ।
ਇਹ ਦੇਖਾ।
ਆਵੇ।
ਇਹ ਤੇ ਉਹ ਆ ਆਲੂ ਬੁਖਾਰਾ।
ਆਹੋ।
ਲੈ ਬਈ, ਇਹਨਾਂ ਨੂੰ ਪਤਾ ਕੀ ਕੀ ਲਿਆਂਦਾ, ਸਾਨੂੰ ਤਾਂ ਕੋਈ ਪਤਾ, ਸਾਨੂੰ ਤਾਂ ਕਹੀ ਜਾਂਦੇ ਬਸ ਸਬਜ਼ੀਆਂ ਹੀ ਆ ਸਬਜ਼ੀਆਂ।
ਆਪਾਂ ਤਾਂ ਪਤਾ ਹੀ ਨਹੀਂ। ਬਚ ਗਿਆ, ਯੈਸ।
ਹਾਂ ਹਾਂ, ਹੁਣ ਬੇਬੇ ਚਲੋ ਤੁਹਾਡੀ ਵਾਰੀ।
ਹੁਣ ਵਾਰੀ ਆਈ ਬੇਬੇ ਦੀ।
ਆਲੂ ਬੁਖਾਰਾ।
ਬੁੱਝ ਲਿਆ, ਬੁੱਝ ਲਿਆ।
ਸਹੀ।
ਉਹੀ ਦੁਬਾਰੇ ਰੱਖ।
ਆਓ, ਮੈਂ ਜਾਣ ਕੇ ਰੱਖਿਆ ਸੀ। ਹਾਂ
ਵਾਹ ਜੀ ਵਾਹ, ਬੇਬੇ ਨੇ ਸਹੀ ਗੈਸ ਕੀਤਾ। ਵਾਰੀ ਆਈ ਮੰਮੀ ਦੀ।
ਹੁਣ ਮੈਨੂੰ ਪਤਾ ਔਖਾ ਦੇਣਗੇ ਮੈਨੂੰ ਸਾਰਾ ਪਤਾ।
ਹੀਰੇ, ਔਖਾ ਜਿਹਾ ਰੱਖੀ ਕੋਈ ਚੀਜ਼ ਆ।
ਹਾਂ ਹਾਂ, ਔਖੀ ਆ, ਔਖੀ ਆ। ਨਾ ਨਾ, ਇੰਨਾ ਨਹੀਂ, ਤੁਸੀਂ ਤਾਂ ਉਹਨੂੰ ਤੋੜ ਕੇ ਵੇਖਣ ਲੱਗ ਪਏ ਆ। ਦੱਸੋ ਦੱਸੋ ਦੱਸੋ।
ਦੱਸੋ, ਇੰਨਾ ਟਾਈਮ ਥੋੜੀ ਆ।
ਜਲਦੀ ਜਲਦੀ
ਦੱਸੋ।
ਜਲਦੀ।
ਲੈ।
ਅਮਰੂਦ।
ਓਹੋ, ਇਹ ਤਾਂ ਬੁੱਝ ਹੀ ਲਿਆ।
ਓ ਯਾਰ, ਪਨਿਸ਼ਮੈਂਟ ਕਿਉਂ ਨਹੀਂ ਮਿਲ ਰਹੀ ਕਿਸੇ ਨੂੰ? ਸਹੀ ਗੈਸ ਕਰ ਲਿਆ ਬੇਬੇ ਮੰਮੀ ਨੇ ਵੀ।
ਤੇ ਇਹ ਫੜ ਕੇ ਵੇਖਿਆ ਜਾਂਦਾ ਨਾ, ਫੇਰ ਪਤਾ ਇਹ
ਚਲੋ ਅੰਕਲ,
ਮੰਮੀ ਫਰੂਟ ਫਰਾਟ ਖਾਂਦੀ।
ਵਾਸ਼ਨਾ ਵੀ ਆਉਂਦੀ ਹੈ ਨਾ ਇਹਦੀ।
ਨਹੀਂ ਨਹੀਂ, ਵਾਸ਼ਨਾ ਜਮਾਂ ਹੀ ਨਹੀਂ ਆਈ ਇਹਦੀ।
ਅੰਕਲ ਤੁਹਾਡੀ ਵਾਰੀ।
ਚੱਲ ਹੁਣ ਵਾਰੀ ਆ ਗਈ ਕਿਹਦੀ ਬੇਬੇ? ਡੈਡੀ ਦੀ।
ਹੂੰ।
ਹੁਣ ਡੈਡੀ ਦੀ, ਮਗਰੋਂ ਮੇਰੀ।
ਨਿੰਬੂ।
ਓਹੋ, ਇਹ ਵੀ ਬੁੱਝ ਲਿਆ ਵਾ।
ਵਾਹ ਯਾਰ, ਆ ਸੈਕਿੰਡ।
ਲੱਗਦਾ ਵੀ ਅੱਜ ਕੋਈ ਨਹੀਂ ਹਾਰਦਾ, ਸਾਰੇ ਜਿੱਤਣਗੇ।
ਨਹੀਂ, ਹੁਣ ਤਾਂ ਥੋੜਾ ਜਿਹਾ ਮੈਨੂੰ ਟਫ ਕਰਨਾ ਪੈਣਾ ਚੀਜ਼।
ਆਏ ਰੱਬਾ, ਉਹ ਭਰਾਵਾ ਮੇਰੇ ਵਾਰੀ ਨਾ ਕਰੀ। ਓਏ ਓਏ, ਵਾਹਿਗੁਰੂ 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 ਵਾਹਿਗੁਰੂ।
ਕਰੋ ਹੱਥ ਗਾਂਹ ਨੂੰ।
ਹੁਣ ਵੇਖੋ ਕੌਣ ਜਿੱਤਦਾ। ਪਹਿਲਾਂ ਤਾਂ ਛੇ ਛੇ ਦੀ ਜਵਾਬ ਦੇਈ ਗਏ ਸਾਰੇ।
ਇਹ ਲੱਗ ਰਹੀ ਆ ਮੈਨੂੰ ਗਾਜਰ।
ਹਾਂ।
ਆ ਵਾਰੀ ਆਈ ਬੇਬੇ ਦੀ।
ਬੇਬੇ ਤਿਆਰ ਹੋ ਜਾ।
ਬੇਬੇ ਲੱਗ ਜੂ ਪਤਾ।
ਹਾਂ,
ਇਹ
ਹੱਥ ਕਰੋ ਅੱਗੇ।
ਬਤਾਓ।
ਹਾਂ,
ਓ ਯਾਰ,
ਇਹ ਤਾਂ ਬੁੱਝੀ ਆਉਂਦੇ ਯਾਰ।
ਇਹ ਹਨਾ
ਹੂੰ।
ਮੈਨੂੰ ਪਤਾ ਮੇਰੇ ਵਾਰੀ ਔਖਾ ਕਰ ਦੋ ਮੇਰਾ।
ਹੀਰੇ, ਔਖਾ ਜਿਹਾ ਕਰ ਮੰਮੀ ਵਾਰੀ।
ਹਾਂ, ਮੈਂ ਅੱਗੇ ਵੀ ਔਖਾ ਸੀ।
ਔਖਾ ਕਰੀਏ ਫਿਰ।
ਔਖਾ ਕੀ ਕਰੀਏ?
ਓਕੇ, ਫਿਰ 6 ਵਜੇ ਦੂਸਰੀ ਕੱਢਦੇ।
ਨਹੀਂ, ਕੀ ਗੱਲ, ਮੇਰੇ ਵਾਰੀ ਔਖਾ ਕਰਨਾ, ਇਹਨਾਂ ਵਾਰੀ ਔਖਾ ਕਰੀ ਸਾਰਿਆਂ ਵਾਰੀ।
ਉਹ ਸਬਜ਼ੀ ਤੇ ਉਹੀ ਆ ਜਿਹੜੀਆਂ ਸਬਜ਼ੀਆਂ ਹੈਗੀਆਂ ਆ।
ਹੱਥ ਕਰੋ ਅੱਗੇ।
ਅਰਬੀ।
ਓਹੋ, ਇਹ ਵੀ ਬੁੱਝ ਲਈ।
ਮੈਂ ਪਹਿਲਾਂ ਅਦਰਕ ਲੱਗਾ ਸੀ ਮੈਨੂੰ, ਮੈਂ ਕਿਹਾ ਅਦਰਕ ਆ ਕਿਤੇ।
ਓਏ ਹੋਏ।
ਮੈਂ ਕਿਹਾ ਕਿਤੇ ਇਹ ਤਾਂ ਹੋਊਗਾ। ਚੱਲ ਖੜ ਜਾਓ ਫਿਰ, ਆ ਤਾਂ ਫਿਰ ਕੰਮ ਔਖਾ ਹੀ ਹੈ।
ਮੈਨੂੰ ਹਰਾਓਗੇ ਤੁਸੀਂ ਹੁਣ।
ਲੈ ਡੈਡੀ ਦੀ ਵਾਰੀ, ਔਖਾ ਕੰਮ। ਸੋ
ਵੇਖੋ ਹੁਣ ਕੌਣ ਜਿੱਤਦਾ।
ਆ ਕੰਮ ਔਖਾ ਵਾ।
ਕਰੋ ਗੈਸ।
ਦੱਸੋ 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 ਦੱਸੋ।
ਟੋ ਟੂ ਕੇ ਵੇਖ ਲੋ।
ਟੋਈ ਤੇ ਜਾਣਾ ਵੀ ਕਰਦਾ ਨੂੰ।
ਰੱਖ ਦੋ ਟੋਕਰੀ, ਰੱਖ ਦੋ। ਦੱਸੋ ਕੀ ਸੀਗਾ, ਰੱਖ ਦੋ।
ਇਹ ਦੂਜੋ ਕੀ ਹੁੰਦਾ, ਪੀਸ ਜਿਹਾ ਹੁੰਦਾ।
ਦੱਸੋ
ਕਾਹਦਾ ਪੀਸ?
ਜਿਹੜਾ ਖਾਂਦੇ ਨੇ ਛਿੱਲ ਕੇ ਉੱਤੋਂ, ਕੀ ਉਹਨੂੰ?
ਦੱਸੋ ਦੱਸੋ।
ਕਿਹੜਾ ਛਿੱਲ ਕੇ ਖਾ ਆ ਬੇਬੇ ਵੇਖ ਲੈ ਡੈਡੀ।
ਛੇਤੀ ਕਰੋ।
ਕਈ ਛਿੱਲ ਕੇ ਖਾਂਦੇ ਹੁੰਦੇ ਆ।
ਚੀਕੂ।
ਕੀ ਕੋਈ ਨਹੀਂ, ਦੂਜਾ ਕੋ ਚੀਜ਼।
ਕਿਹੜੀ ਚੀਜ਼ ਹੈ, ਨਾਮ ਹੀ ਹੁੰਦਾ ਕੋਈ।
ਮੈਂ ਨਹੀਂ ਚਾ ਆ ਰਿਹਾ ਯਾਦ।
ਕਿਵੇਂ ਦਾ ਹੁੰਦਾ ਦੱਸੋ।
ਖੱਟਾ ਹੁੰਦਾ, ਕਿਹੋ ਜਿਹਾ ਹੁੰਦਾ, ਮਿੱਠਾ ਹੁੰਦਾ।
ਜੇ ਡੱਬੇ ਚਾਰ ਪੀਸ ਜਿਹੇ ਹੁੰਦੇ ਹੋਣ ਲੱਗਾ।
ਅੱਛਾ ਅੱਛਾ, ਕੀਵੀ।
ਕੀਵੀ।
ਓਹੋ, ਆਹੋ।
ਸਹੀ ਗੈਸ ਕੀਤਾ। ਓ
ਤੇਰੇ ਡੈਡੀ ਨੂੰ ਇੰਨਾ ਹੀ ਪਤਾ, ਚੇਤਾ ਰਿਹਾ ਵੀ ਡੱਬੀ ਦੇ ਵਿੱਚ ਚਾਰ ਪੀਸ ਹੁੰਦੇ।
ਡੈਡੀ ਕਹਿੰਦੇ ਡੱਬੀ ਦੇ ਵਿੱਚ ਚਾਰ ਪੀਸ ਹੁੰਦੇ।
ਕੀਵੀ ਦਾ ਹੀ ਚੇਤਾ ਭੁੱਲ ਗਿਆ।
ਖੜ ਜਾਓ ਹਰਮਨ,
ਓਏ ਹੀਰਿਆ ਵੇਖ ਲਾ ਮੇਰਾ, ਜੇ ਉਦਾਂ ਦੀ ਕੋਈ ਚੀਜ਼ ਰੱਖੀ।
ਖੜ ਜਾਓ।
ਫਾ ਚੱਲਿਆ ਸੀ।
ਮੈਂ ਹੀ ਕੱਢਿਆ ਤੁਹਾਨੂੰ।
Okay okay.
ਹਰਮਨ ਚੱਕੋ।
ਓਏ ਆਹ ਤੇ ਤੂੰ ਤੋੜ ਕੇ ਰੱਖਤਾ ਵਾ।
ਦੱਸ।
ਇਹ ਆ ਬੈਂਗਣ।
ਓਹੋ,
ਓਏ ਜਦੋਂ ਤੋੜਿਆ ਨਾ ਆਵਾਜ਼ ਆ ਗਈ ਮੈਨੂੰ।
ਅੱਛਾ, ਖੜ ਜਾਓ ਫਿਰ।
ਸਾਨੂੰ ਨੀ ਆਵਾਜ਼ ਆਈ, ਇਹ ਕੀ ਗੱਲ? ਪਰ ਤੁਹਾਨੂੰ ਪਤਾ ਨਾ ਤੁਸੀਂ ਕੀ ਕੀ ਲੈ ਕੇ ਆਏ, ਅਸੀਂ ਤਾਂ ਵੇਖਿਆ ਵੀ ਨਹੀਂ ਵੀ ਕੀ ਕੀ ਆ, ਕੀ ਕੀ ਨਹੀਂ।
ਹੂੰ।
ਸਾਨੂੰ ਤੇ ਤੁਸੀਂ ਆਖਿਆ ਸਬਜ਼ੀਆਂ ਹੀ ਆ ਤੇ ਵਿੱਚ ਤੁਸੀਂ ਫਰੂਟ ਕਰੀ ਫਿਰਦੇ ਮਿਕਸ।
ਹੀਰਿਆ ਅੱਜ ਤੇ ਕੋਈ ਵੀ ਨਹੀਂ ਲੱਗਦਾ ਹਾਰੂਗਾ।
ਖੜ ਜਾਓ।
ਲਓ ਜੀ, ਵਾਰੀ ਆ ਗਈ ਬੇਬੇ ਦੀ।
ਹਾਂ ਹਾਂ, ਓਹੋ,
ਟਮਾਟਰ।
ਸਹੀ ਗੈਸ ਕੀਤਾ।
ਹਾਂ।
ਵਾਹ, ਮੰਮੀ ਨੂੰ ਔਖਾ ਜਿਹਾ ਹੋ ਜੇ ਹੀਰੇ।
ਆਂਟੀ ਵਾਰੀ, ਚਲੋ ਚੱਕੋ। ਰੱਖ ਦੋ ਰੱਖ ਦੋ ਰੱਖ ਦੋ ਰੱਖ ਦੋ ਰੱਖ ਦੋ।
ਆਲੂ ਬੁਖਾਰਾ।
ਓਹੋ, ਇਹ ਵੀ ਗੈਸ ਕਰ ਲਿਆ।
ਓ ਵਾਹ,
ਨਹੀਂ ਤੇ ਟੋਕ ਕੇ ਮੈਨੂੰ ਪਤਾ ਲੱਗ ਗਿਆ।
ਚਲੋ ਹੁਣ ਵਾਰੀ ਆਈ ਡੈਡੀ ਦੀ।
ਖੜ ਜਾਓ ਹੁਣ ਅੰਕਲ ਜੀ ਨੂੰ।
ਅੰਕਲ ਦੀ ਗਰਾਰੀ ਅੜ ਜਾਣੀ ਫੇਰ।
ਅੰਕਲ।
ਅੰਕਲ ਜੀ ਚੱਕੋ।
ਲਓ ਜੀ, ਡੈਡੀ ਦੀ ਵਾਰੀ ਆ ਗਈ ਹੁਣ।
ਅਮਰੂਦ।
ਓਹੋ, ਇਹ ਵੀ ਬੁੱਝ ਲਿਆ।
ਵਾਓ। ਲਓ ਵੀ ਸੱਜਣੋ, ਚੈਲੰਜ ਨੂੰ ਆਪਾਂ ਥੋੜਾ ਜਿਹਾ ਟਫ ਕਰ ਦੇ ਕਿਉਂਕਿ ਸਾਰੇ ਜਾਣੇ ਬੁੱਝੀ ਜਾਂਦੇ ਕਿ ਕੀ ਆ, ਗੈਸ ਕਰ ਰਹੇ ਆ ਸਹੀ। ਸੋ ਆਪਾਂ ਹੁਣ ਕੀ ਕਰਨਾ, ਇੱਕ ਹੱਥ ਦੀ ਸਿਰਫ ਇੱਕ ਉਂਗਲ ਹੀ ਲਾ ਸਕਦੇ, ਜਾਣੀ ਕਿ ਦੋ ਉਂਗਲਾਂ। ਸੋ ਦੋ ਉਂਗਲਾਂ ਨਾਲ ਹੀ ਗੈਸ ਕਰਨਾ ਸਾਰਿਆਂ ਨੇ, ਠੀਕ ਆ ਜੀ?
ਹਾਂ, ਉਹ ਕੀ ਆ ਉਹ ਟਾਈਟ ਕਰਿਆ ਜੋ।
ਤੇ ਤੁਸੀਂ ਸਾਰਿਆਂ ਨੇ ਵੀ ਦੋ ਉਂਗਲਾਂ ਹੀ ਨਾਲ ਗੈਸ ਕਰਨਾ।
ਹਾਂ, ਬਾਹਲਾ ਨੀ ਹੱਥ ਲਾਉਣਾ।
ਚਲੋ।
ਠੀਕ ਹੈ, ਠੀਕ ਹੈ।
ਹਾਂ।
ਆਪਾਂ ਚੀਜ਼, ਚਲੋ।
ਲਿਆਓ ਸੇਵਕਾ।
ਬਸ, ਬਸ, ਬਸ।
ਆਹ ਤੇ ਕੰਮ ਖਤਰੇ ਵਾਲਾ ਹੀ।
ਦੱਸੋ, ਦੱਸੋ।
ਇਹ ਆ, ਦੁਬਾਰਾ ਵੇਖ ਸਕਦਾ?
ਨਾ, ਨਾ।
ਅੜ ਗਿਆ।
ਦੱਸੋ।
ਹੁਣ ਬੋਲਤੀ ਬੰਦ ਹੋਈ ਆ।
ਇਹ ਯਾਰ ਗੋਲ ਗੋਲ ਜਿਹਾ ਸੀਗਾ ਕੁਝ।
ਦੱਸੋ, ਦੱਸੋ।
ਆਲੂ ਬੁਖਾਰਾ।
ਨਾ।
ਬਸ ਕਿਉਂ?
ਬਸ ਕਰ ਨਾ, ਇੱਕ ਹੀ ਬਸ।
ਲੈ, ਏਦਾਂ ਥੋੜੀ ਬੰਦਾ ਗੈਸ ਕਰ ਸਕਦਾ ਹੈ।
ਨਾ, ਨਾ, ਕਰੀ ਕਰੀ ਦੇਣਾ ਜਵਾਬ।
ਦੱਸੋ, ਦੱਸੋ।
ਆਲੂ ਬੁਖਾਰਾ।
ਨਹੀਂ, ਨਹੀਂ, ਗਲਤ, ਗਲਤ, ਪੀਣਾ ਪੈਣਾ ਹੁਣ ਤਾਂ।
ਲੈ ਯਾਰ, ਆਹ ਗੱਲ ਥੋੜੀ ਆ ਯਾਰ।
ਫਿਰ ਕੀ, ਆਪੇ ਪੀਣਾ ਪਊਗਾ ਤੇ।
ਆ ਮੈਂ ਖੋਲਾਂ ਪੱਟੀ?
ਨਹੀਂ, ਨਹੀਂ, ਖੋਲਣਾ ਨਹੀਂ, ਉਦਾਂ ਹੀ, ਉਦਾਂ ਹੀ।
ਦਾ ਪਾਣੀ ਪੀ ਲਾ।
ਓਏ, ਗੋਲ ਗੱਪਿਆਂ ਵਾਲਾ ਪਾਣੀ ਨਹੀਂ, ਤੁਹਾਨੂੰ ਸਾਰਿਆਂ ਨੂੰ ਦੱਸ ਦੇ ਪਨਿਸ਼ਮੈਂਟ ਹੈਗੀ ਹੈ, ਕਿਹੜੀ ਚੀਜ਼ ਤੋਂ ਇਹ ਪਾਣੀ ਤਿਆਰ ਕੀਤਾ, ਵੇਖੋ ਸਾਰੇ ਜਾਣੇ। ਲਓ ਜੀ, ਇੱਧਰ ਆਪਣੀ ਪਨਿਸ਼ਮੈਂਟ ਦਾ ਅਰੇਂਜਮੈਂਟ ਹੋ ਰਿਹਾ ਜੇ। ਸੋ ਇਹ ਹੈਗੇ ਜੇ ਕਰੇਲੇ, ਅੱਜ ਬਣੂਗਾ ਕਰੇਲਿਆਂ ਦਾ ਜੂਸ। ਅੱਗੇ ਤੁਸੀਂ ਔਰੇਂਜ ਜੂਸ ਪੀਤਾ ਹੋਣਾ, ਐਪਲ ਜੂਸ ਪੀਤਾ ਹੋਣਾ, ਮੈਂਗੋ ਜੂਸ ਪੀਤਾ ਹੋਣਾ, ਸ਼ੇਕ ਪੀਤੇ ਹੋਣੇ ਆ। ਅੱਜ ਪਿਆਵਾਂਗੇ ਤੁਹਾਨੂੰ ਕਰੇਲਿਆਂ ਦਾ ਜੂਸ, ਕਰੇਲਿਆਂ ਦਾ ਸ਼ੇਕ।
ਤੇ ਸਾਨੂੰ ਇਹ ਨਾ ਕਿਹਾ ਵੀ ਬਣਾਉਣਾ ਨਹੀਂ ਆਉਂਦਾ, ਅਸੀਂ ਤਾਂ ਕੌੜੇ ਤੋਂ ਕੌੜਾ ਬਣਾਉਣਾ ਹੈ ਜੂਸ।
ਹਾਂ, ਸੋ ਇਹ ਪਨਿਸ਼ਮੈਂਟ ਵਾਸਤੇ ਤਿਆਰ ਹੋ ਰਿਹਾ, ਜਿਹੜਾ ਵੀ ਗਲਤ ਆਨਸਰ ਦਊਗਾ।
ਆਪਾਂ ਕਹਿੰਦੇ ਕਿ ਬੜੀ ਵਧੀਆ ਚੀਜ਼ ਆ, ਜਿਵੇਂ ਸਮੂਦੀ ਆ ਇਹ। ਆਹ ਚੱਕੋ ਜੀ, ਥੋੜੇ ਹੁਣ ਕਰਾਇਆ ਕਰੋ।
ਲਓ ਜੀ, ਹੁਣ ਕਰਾਂਗੇ ਆਪਾਂ ਇਹਦੇ ਵਿੱਚ water add, mineral water.
Very good. ਅਬ ਹੋਏਗਾ ਆਪਣਾ shake ready. Are you ready for punishment?
ਓਏ, ਇੰਨੀ ਗੰਦੀ ਸਮੈਲ ਆ ਰਹੀ ਆ, ਹਾਏ ਰੱਬਾ, ਇਹ ਸੁੰਘਣ 'ਚ ਇੰਨੀ ਗੰਦੀ ਸਮੈਲ ਹੀ ਆ ਰਹੀ ਆ ਜਦੋਂ ਪੀਤਾ। ਓਏ ਹੋਏ ਹੋਏ, ਪਨਿਸ਼ਮੈਂਟ ਅੱਜ ਵਾਲੀ ਬਹੁਤ ਹੀ ਖਤਰਨਾਕ ਆ। ਸੋ ਸਾਰੇ ਜਾਣਿਆਂ ਨੂੰ ਸੋਚ ਸਮਝ ਕੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਚੀਜ਼ਾਂ ਤੋਂ ਤਿਆਰ ਕੀਤਾ ਜੇ ਗੋਲ ਗੱਪਿਆਂ ਦਾ ਪਾਣੀ।
ਹਾਂ।
ਅੱਛਾ, ਉਹਦੇ ਨਾਲ ਕੀਤਾ।
ਹਾਂ।
ਹਾਂ।
ਆ ਲਓ, ਘੁੱਟ ਭਰੋ ਫਿਰ।
ਭਾਈ, ਇਹ ਇੱਕ ਘੁੱਟ ਹੀ ਭਰਨੀ ਮੈਂ।
ਨਾ, ਨਾ, ਉਹ ਖੋਲਣਾ ਨਹੀਂ ਗਾ, ਉੱਤੇ ਖਾ।
ਕੇ ਪੀ ਲੈ ਤਾਂ ਹਾਜ਼ਮਾ ਠੀਕ ਹੋ ਜੂ ਵਧੀਆ।
ਮੈਂ ਨਹੀਂ।
ਪੀਓ, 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 ਇਹ ਪੀਓ, ਇਹ ਪੀਓ, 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 ਕੋਈ ਨਹੀਂ।
ਸਮੈਲ ਬੜੀ ਗੰਦੀ ਆ।
ਚਲੋ, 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 ਚਲੋ।
ਤੱਤਾ ਹੋ ਗਿਆ, ਬਰਫ਼ ਪਾ ਲੈ ਵਿੱਚ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ, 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 ਕੋਈ ਨਹੀਂ। ਓਏ, ਓਏ, ਰਹਿਣ ਦੋ। ਕੋਈ ਨਹੀਂ, ਆ ਜਾਓ ਹੁਣ। ਲੈ, ਵੇਖ ਲਓ ਅੰਕਲ ਜੀ।
ਪੇਟ ਸਾਫ਼ ਹੋ ਜਾਣਾ ਵਧੀਆ।
ਓਹੋ, ਐਡਾ ਗੰਦਾ ਓਏ।
ਜਿਹਨੇ ਬੀਜਿਆ ਅੰਕਲ ਜੀ?
ਜਿਹਨੇ ਬੀਜਿਆ ਉਹਨੂੰ ਵੱਢਣਾ ਪੈਣਾ ਵੀਰੇ ਹੁਣ।
ਹਾਂ, ਹਾਂ।
ਤੁਹਾਨੂੰ ਵੀ ਵਢਾਉਣੇ ਹੋਣੇ।
ਚਲੋ।
ਓਏ, ਬੜਾ ਕੌੜਾ ਹੀ ਯਾਰ ਆਹ ਤੇ।
ਨਾਲੇ ਤਾਂ ਨਾ ਗੋਲ।
ਚਲੋ ਬੇਬੇ, ਚਲੋ ਹੁਣ ਤੁਸੀਂ।
ਲਓ ਜੀ, ਵਾਰੀ ਆ ਗਈ ਬੇਬੇ ਦੀ।
ਛੱਡ ਦੇ, ਛੱਡ। ਹੈਂ?
ਆਲੂ ਆ।
ਓਹੋ, ਇਹ ਤਾਂ ਬੁੱਝ ਹੀ ਲਿਆ।
ਐ ਬੇਬੇ, you are right.
ਖੜ ਜੇ, ਰੋਣਾ ਵਾਰੀ ਪਤਾ ਕਿੱਦੀ ਆਈ। ਕਰਤਾ ਆਪਾਂ।
ਕਰਤਾ, ਵੈਰੀ ਗੁੱਡ। ਐਰ ਕੀ ਬੁੱਝਿਆ ਨਾ ਜਾਵੇ ਹੀਰੇ।
ਹਾਂ, ਚਲੋ, ਹੱਥ ਕਰੋ ਅੱਗੇ।
ਕਿੱਥੇ?
ਆਵੇ, ਆਵੇ।
ਉਂਗਲ ਨਾਲ ਤਾਂ ਪਤਾ ਹੀ ਨਹੀਂ ਲੱਗਦਾ।
ਹਾਂ, ਦੂਸਰੀ ਉਂਗਲ ਲਾ ਲਓ, ਦੂਸਰੇ ਹੱਥ ਦੀ ਵੀ।
ਪਤਾ ਨਹੀਂ ਲੱਗਿਆ। ਬਾ ਬਾ ਬਾ, ਵਾਧੂ, ਬਸ ਬਸ ਹੀਰੇ, ਬੈਕ ਕਰ ਲਾ। ਦੱਸੋ ਕੀ ਆ?
ਟਮਾਟਰ।
ਨਾ, ਨਾ, ਗਲਤ।
ਅੰਕਲ ਜ਼ਿਆਦਾ ਖੁਸ਼ ਹੋਏ, ਵੇਖ ਲਓ।
ਪਿਆਓ ਮੰਮੀ ਨੂੰ ਸਮੂਦੀ, ਪਿਆਓ ਗੋਲ ਗੱਪਿਆਂ ਦੇ ਪਾਣੀ ਦੀ।
ਲੈ, ਗੋਲ ਗੱਪਿਆਂ ਦਾ ਪਾਣੀ ਕਿਉਂ, ਤਾਂ ਆਪਾਂ ਮਿੰਟੋ ਮਿੰਟ ਪੀ ਲੈਣਾ ਭਲਾ।
ਆ ਲਓ, ਆ ਲਓ ਫਿਰ। ਖਿੱਚ ਜੋ ਤੁਸੀਂ, ਖਿੱਚ ਜੋ ਕੰਮ।
ਚਿੱਕੀ ਲਾ ਕੇ ਪੀ ਜੋ।
ਹਾਂ, ਖਿੱਚ ਜੋ।
ਤੱਤਾ ਇਹ।
ਕੋਈ ਨਹੀਂ, ਖਿੱਚ ਜੋ, ਖਿੱਚ ਜੋ, ਖਿੱਚ ਜੋ। ਖਿੱਚ ਜੋ। ਖਿੱਚੋ, ਖਿੱਚੋ। ਦੱਸਣਾ ਨਹੀਂਗਾ, ਦੱਸਣਾ ਨਹੀਂ ਆਂਟੀ ਜੀ।
ਹਮ ਨਹੀਂ ਪੀਣੇ, ਹਮ ਨਹੀਂ ਪੀਣੇ, ਹਮ ਰੋਟੀਆਂ ਦੇ ਦੇ।
ਕੀ ਹੋਇਆ?
ਮਮਾ।
ਸਵਾਦ ਨਹੀਂ ਹੈਗਾ।
ਕਿਵੇਂ ਲੱਗਾ?
ਤੱਤਾ ਵਾਲਾ।
ਦੱਸਣਾ ਨਹੀਂਗਾ ਕੀ ਆ।
ਲੱਗ ਗਿਆ ਨਾ ਪਤਾ ਕੀ ਆ?
ਚਲੋ ਅੰਕਲ ਜੀ, ਹੱਥ ਕਰੋ ਅੱਗੇ।
ਪਨਿਸ਼ਮੈਂਟ ਇੰਨਾ ਕੁ ਕੌੜਾ ਪਾਣੀ ਆ ਨਾ, ਉਹ ਜ਼ੋਰ ਜ਼ੋਰ ਜ਼ੋਰ, ਕੁਛ ਨਹੀਂ।
ਹਾਂ ਹਾਂ, ਦੋ ਉਂਗਲਾਂ ਲਾ ਲਓ, ਲਾ ਲਓ ਚੰਗੀ ਤਰ੍ਹਾਂ। ਹਾਂ ਹਾਂ, ਕੀ ਆ ਦੱਸੋ, ਛੱਡ ਦੋ ਹੁਣ। ਕੀ ਆ? ਦੱਸ, ਦੱਸੋ, ਦੱਸੋ ਕੀ ਆ?
ਅਮਰੂਦ।
ਨਹੀਂ। ਆ ਜਾਓ, ਆ ਜਾਓ, ਆ ਜਾਓ, ਇਹ ਆ ਲਓ, ਆ ਲਓ, ਆ ਲਓ।
ਕਹਿੰਦੇ ਜੋ ਬੀਜੋਗੇ ਉਹੀ ਵੱਢਣਾ ਪਊਗਾ, ਸਾਰਿਆਂ ਨੂੰ ਵੱਢਣਾ ਪੈਂਦਾ ਹੈ। ਸੋ ਪਿਆਓ ਗੋਲ ਗੱਪਿਆਂ ਦਾ ਪਾਣੀ ਡੈਡੀ ਨੂੰ। ਇਹ ਕਰਾਰੇ ਗੋਲ ਗੱਪੇ ਆ। ਹੀਰੇ ਪਿਆ।
ਹਾਂ ਹਾਂ, ਉਹ ਪੀ ਜਾਂਦੇ ਆ। ਪੀ ਲਿਆ, ਪੀ ਲਿਆ। ਬਸ, ਬਸ, ਬਸ। ਇੱਕ ਜਾਣੇ ਨੂੰ ਨੀ ਪਤਾ ਲੱਗਾ, ਬਾਕੀ ਸਾਰਿਆਂ ਨੂੰ ਪਤਾ ਲੱਗ ਗਿਆ। ਬੇਬੇ ਰਹਿ ਗਈ ਇਕੱਲੀ।
ਡੈਡੀ, ਕਿਵੇਂ, ਟੇਸਟੀ ਸੀ?
ਬਹੁਤ ਵਧੀਆ, ਬਹੁਤ ਵਧੀਆ।
ਆਇਓ।
ਹਾਂ, ਹੁਣ ਹਰਮਨ, are you ready?
Ready ਆ ਭਰਾਵਾ। ਇਹ ਮੇਰੇ ਪ੍ਰਮਾਤਮਾ ਬਾਬਾ ਜੀ।
ਦੋ ਉਂਗਲਾਂ ਕਰੋ ਦੋਵੇਂ ਹੱਥ ਦੀਆਂ ਅੱਗੇ।
ਧੰਨ ਉਹ ਲੋਕ ਜਿਹੜੇ ਪੀਂਦੇ ਆ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਓ ਛੱਡ ਦੋ ਯਾਰ, ਆਹ ਗਲਤ, ਗਲਤ
ਨਿੰਬੂ।
ਆ ਨਹੀਂ, ਇਹ ਗੱਲ ਗਲਤ ਹੈ ਨਾ। ਤੂੰ ਆ ਚੱਕ ਕੇ ਤਾਂ ਮੂੰਹ ਚ ਪਾ ਲਿਆ।
ਇਹ ਤਾਂ ਫਿਰ ਤੂੰ ਚੀਟਿੰਗ ਕਰਦਾ ਵਾ।
ਬੇਬੇ, ਹੱਥ ਅੱਗੇ ਕਰੋ, ਉਂਗਲਾਂ ਤੇ ਬਾਹਰ ਟੱਚ ਕਰਕੇ।
ਚੱਲ ਹੋਰ।
ਬਾਹਰ ਛੱਡ ਦੋ, ਛੱਡ ਦੋ। ਕੀ ਸੀ?
ਬਤਾਊਂ ਲੱਗਦਾ।
ਓਹੋ, ਇਹ ਤਾਂ ਬੁੱਝ ਲਿਆ, ਬੁੱਝ ਲਿਆ, ਵੈਰੀ ਗੁੱਡ। ਖੜ ਜੋ, ਹੁਣ ਮੈਂ ਆਂਟੀ ਜੀ ਨੂੰ ਥੋੜਾ ਜਿਹਾ ਟਫ ਕਰਦਾ। ਚਲੋ।
ਲਓ ਜੀ, ਵਾਰੀ ਆ ਗਈ ਹੁਣ। ਬੇਬੇ, ਕਿਹਦੀ ਵਾਰੀ ਆ ਗਈ?
ਆਂਟੀ ਦੀ ਆਂਦੇ ਆਈ ਆ, ਮੇਰੀ ਤਾਂ ਨਹੀਂ ਅਜੇ ਆਈਗੀ।
ਆ ਫੜੋ। ਉਂਗਲਾਂ ਦੋਵੇਂ ਲਾਉਣੀਆਂ ਬਸ। ਇੱਕ ਹੋਰ। ਦੱਸੋ ਕੀ ਆ? ਛੱਡ ਦੋ। ਕੀ ਆ?
ਸੇਬ ਲੱਗਦਾ ਮੈਨੂੰ।
ਹਾਂ, ਬਚ ਗਏ।
Very good, very good. ਹੁਣ ਡੈਡੀ ਦੀ ਵਾਰੀ।
50-50 ਸੀ, ਮੈਨੂੰ ਵਿੱਚੇ ਲੱਗਾ ਵੀ ਉਹ ਨਾ ਹੋਵੇ ਬਤਾਊਂ, ਫਿਰ ਮੈਂ ਕਿਹਾ ਚੱਲ ਸੇਬ ਹੀ ਕਹਿ ਦਿੰਦੀ, ਸੇਬ ਹੀ ਸੀ।
ਚਲੋ ਜੀ, ਹੁਣ ਵਾਰੀ
ਅੰਕਲ ਦੀ ਵਾਰੀ। ਚਲੋ ਅੰਕਲ ਜੀ, ਉਂਗਲਾਂ ਦੋਵੇਂ ਕਰੋ। ਹਾਂ, ਰੱਖੋ।
ਡੈਡੀ ਮੇਰੇ ਵਾਰੀ ਬੜਾ ਖੁਸ਼ ਹੁੰਦਾ ਵੀ।
ਛੱਡ ਦੋ, ਛੱਡ ਦੋ, ਹੁਣ ਛੱਡ ਦੋ। ਕੀ ਸੀ?
ਅਦਰਕ।
ਓਹੋ, ਬਹੁਤ ਵਧੀਆ, ਬਹੁਤ ਵਧੀਆ।
ਬਚ ਗਏ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਭਰਾਵਾ, ਜੇ ਮੈਂ ਨਾ ਮੂੰਹ ਚ ਪਾਉਂਦਾ, ਮੈਨੂੰ ਤਾਂ ਐਂ ਲੱਗਣਾ ਸੀ ਕਿ ਉਹ ਕਿਤੇ ਆਲੂ ਬੁਖਾਰਾ ਆ।
ਅੱਛਾ।
ਲਓ ਵੀ ਸੱਜਣ, ਇਹ ਹੀਰਾ ਲਾਸਟ ਰਾਉਂਡ ਆ ਨਾ?
ਹਾਂ ਹਾਂ, ਲਾਸਟ।
ਲਓ ਜੀ, ਲਾਸਟ ਰਾਉਂਡ।
ਬਸ ਬਸ, ਛੱਡ ਦੋ।
ਦੱਸ।
ਓਏ ਯਾਰ, ਓਏ ਹੱਥ ਤੇ ਲਾ ਲੈਣ ਦੇ।
ਦੱਸੋ, ਦੱਸੋ।
ਇਹ ਮੈਨੂੰ ਸੇਬ ਵੀ ਲੱਗੀ ਜਾਂਦਾ ਤੇ ਆਲੂ ਬੁਖਾਰਾ ਵੀ ਲੱਗੀ ਜਾਂਦਾ।
ਨਹੀਂ, ਗਲਤ, ਗਲਤ। ਚਲੋ ਚੱਕੋ।
ਹੈ?
ਗਲਤ ਆ, ਗਲਤ ਆ, ਗਲਤ ਆ।
ਬਾਈ, ਇਹਨਾਂ ਚੋਂ ਹੀ ਇੱਕ ਚੀਜ਼ ਆ।
ਨਾ ਨਾ, ਗਲਤ ਆ। ਆ ਲਓ, ਆ ਫੜੋ।
ਇਹ ਭਾਜੀ ਧੱਕਾ ਧੱਕਾ ਕਰੀ ਜਾਂਦੇ ਭਾਜੀ।
ਆ ਫੜੋ, ਫੜੋ, ਫੜੋ ਫੜੋ, ਫੜੋ।
ਆਏ ਓਏ ਰੱਬਾ।
ਫੜੋ, ਇਹ ਚੱਕ ਦੋ, ਚੱਕ ਦੋ ਕੰਮ।
ਪੀ ਲੈ।
ਨਾ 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 ਨਾ, ਪੀਓ, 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 ਘੁੱਟ ਘੁੱਟ ਪੀਓ।
ਓਏ ਬਾਹਰ। ਲਓ ਜੀ, ਵਾਰੀ ਆ ਗਈ ਸਾਡੀ ਬੇਬੇ ਦੀ।
ਛੱਡ ਦੋ, ਛੱਡ ਦੋ, ਛੱਡ ਦੋ।
ਇਹ ਬੋਦੀ ਜੀ ਆਲਾ ਖਨ ਕੀ ਇਹਨੂੰ ਆਂਦੇ ਹੁੰਦੇ ਉਹ ਆ।
ਕੀ?
ਪਤਾ ਨਹੀਂ ਕੀ ਆਂਦੇ ਹੁੰਦੇ ਇਹਨੂੰ।
ਨਹੀਂ, ਦੱਸੋ।
ਨਾਮ ਹੀ ਹੁੰਦਾ ਬੇਬੇ।
ਮੈਨੂੰ ਇਹਦਾ ਨਾਮ ਦਾ ਨਹੀਂ ਪਤਾਗਾ।
ਉਹ
ਖਾਣ ਚ ਕਿਵੇਂ ਹੁੰਦਾ?
ਇਹ ਤਾਂ ਜੂਸ ਚ ਪੈਂਦਾ।
ਜੂਸ ਪੈਂਦਾ?
ਹਾਂ, ਫਰੂਟ ਆ ਕੋਈ ਇਹ।
ਕੀ?
ਕਿਹੜਾ ਫਰੂਟ ਆ ਭੈਣ ਜੀ? ਫਰੂਟ ਦਾ ਨਾਮ ਹੀ ਹੁੰਦਾ।
ਮੈਨੂੰ ਚੇਤਾ ਹੀ ਨਹੀਂ ਗਿਆ ਕਰੇ ਪਤਾ।
ਨਾਂ ਦੱਸੋ ਕੀ ਹੁੰਦਾ।
ਮੈਨੂੰ ਨਹੀਂ ਇਹਦੇ ਨਾਮ ਦਾ ਪਤਾ।
ਦੱਸੋ।
ਮੈਨੂੰ ਪਤਾ ਨਹੀਂ, ਬੋਦੀ ਜੀ ਵਾਲਾ ਹੁੰਦਾ ਉਹ ਆਖਣੀ ਕੀ ਆਂਦੇ ਹੁੰਦੇ ਇਹਨੂੰ।
ਕੀ ਕਹਿੰਦੇ ਹੁੰਦੇ?
ਮੈਨੂੰ ਨਾਮ ਦਾ ਨਹੀਂ ਇਹਦਾ ਪਤਾ।
ਪੀਣਾ ਪੈਣਾ ਹੁਣ ਜੂਸ ਬੇਬੇ ਨੂੰ।
ਬੇਬੇ, ਥੋੜਾ ਜਿਹਾ ਪੀ ਲਓ ਫਿਰ।
ਬੇਬੇ ਇਹ ਨਾਂ
ਨਹੀਂ, ਮੈਂ ਨਹੀਂ ਪੀਣਾਗਾ ਜੂਸ, ਮੈਨੂੰ ਨਾ ਪਿਆਇਆ ਜੋ।
ਨਾ ਨਾ, ਥੋੜਾ ਜਿਹਾ ਲਾਓ।
ਲੈ ਬੇਬੇ ਹਾਰ ਗਏ
ਫੜੋ,
ਨਹੀਂ, ਮੈਂ ਨਹੀਂ
ਯਾਰ।
ਫੜੋ, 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 ਇਹ ਫੜੋ ਇਹ।
ਪੀਣਾ, ਮੈਂ ਨਹੀਂ ਪੀਣਾ।
ਥੋੜੇ ਥੋੜੇ
ਮੈਨੂੰ
ਚਲੋ ਚਲੋ, ਚੱਕੋ ਚੱਕੋ ਕੰਮ।
ਥੋੜਾ ਇਹ
ਧੱਕਾ ਨਾ ਕਰੋ ਯਾਰ।
ਥੋੜਾ ਟੇਸਟ ਹੀ ਕਰ ਲਓ ਬਸ।
ਚਲੋ ਇਹ। ਚਲੋ ਚਲੋ।
ਗੋਲ ਗੱਪਿਆਂ ਦਾ ਪਾਣੀ ਆ।
ਸਾਰਿਆਂ ਨੇ ਟੇਸਟ ਵੇਖ ਲਿਆ ਜੂਸ ਦਾ।
ਕਰੇਲਿਆਂ ਦਾ ਪਾਣੀ ਆ। ਹਾਏ ਹਾਏ ਹਾਏ।
ਕਿਵੇਂ ਲੱਗਾ ਬੇਬੇ?
ਆਏ ਮੈਂ ਉਲਟੀ ਆ ਜਾਣੀ ਹੈ।
ਚਲੋ, ਵਾਰੀ
ਕਿਵੇਂ ਲੱਗਾ?
ਉਹਨੇ ਗੋਲ ਗੱਪਾਂ ਦਾ ਪਾਣੀ ਤੁਸੀਂ ਤਾਂ ਆਂਦੇ ਸੀਗੇ।
ਕਿੰਦੀ ਆ ਗਈ ਹੁਣ?
ਗੋਲਗੱਪੇ ਦਾ ਪਾਣੀ ਕਿਵੇਂ ਸੀ?
ਮੱਤੀ ਪੂਰਾ ਨਹੀਂ ਚੇਤੀ ਖਰਾਬ ਕਰਤਾ ਇਹਨਾਂ ਗੋਲ ਗੱਪੇ ਦੇ ਪਾਣੀ ਨੇ ਤਾਂ।
ਓਏ, ਚਲੋ ਅੱਗੇ ਵਾਰੀ ਆ ਗਈ ਮੰਮੀ ਦੀ।
ਹੁਣ ਨਹੀਂ ਮੈਂ ਨਹੀਂ ਪੀਣਾ ਹੁਣ ਇਹ, ਮੈਨੂੰ ਨਾ ਦਿਆ ਜੋ।
ਆਂਟੀ ਜੀ, ਰੈਡੀ ਹੋ ਜਾਓ ਹੁਣ ਫਿਰ।
ਯਾਰ, ਮੰਮੀ ਨੂੰ ਵੀ ਖਾਣਾ ਇਸ ਵਾਰੀ ਫੇਰ।
ਹਾਂ ਹਾਂ।
ਐਵੇਂ ਧੱਕੇ ਨਹੀਂ ਕਰਾ ਦੇਣਾ ਵਾ।
ਇਹ ਚਲੋ, ਅੱਗੇ ਕਰੋ ਹੱਥ, ਉਂਗਲਾਂ ਬਸ ਦੋ ਟੱਚ ਕਰਨੀ ਆ। ਦੱਸੋ ਕੀ ਆ ਇਹ? ਛੱਡੋ ਛੱਡੋ, ਹੁਣ ਦੱਸੋ ਕੀ ਹੈ?
ਦੱਸੋ ਦੱਸੋ, ਬਸ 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 ਹੀ ਰਿਹਾ, ਬਸ ਜਾ।
ਹਾਂ, ਛੱਡਤਾ, ਛੱਡਤਾ।
ਬਸ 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 ਬਸ।
ਵੱਡਾ ਸਾਰਾ ਇਹ।
ਹਾਂ, ਦੱਸੋ।
ਇਹ ਉਹ ਲੱਗਦਾ ਮੈਨੂੰ।
ਕੀ?
ਕੀ?
ਪੇਠਾ।
ਗਲਤ।
ਗਲਤ, ਗਲਤ ਜਵਾਬ।
ਆਜੋ ਆਜੋ ਆਜੋ, ਇੱਧਰ ਹੱਥ ਕਰੋ ਗਾਂਹ।
ਨਹੀਂ, ਪੇਠਾ ਹੀ ਆ, ਮੈਨੂੰ ਪਤਾ, ਮੇਰੇ ਨਾਲ ਚੀਟਿੰਗ ਕਰ ਦੂੰ।
ਨਾ ਨਾ ਨਾ, ਪੇਠਾ ਪੇਠਾ ਨਹੀਂਗਾ। ਚਲੋ ਚਲੋ।
ਉਹ ਹੀ ਸੀ ਐ ਵੱਡਾ ਸਾਰਾ।
ਨਾ ਨਾ ਨਾ, ਮੈਂ ਗੈਸ ਕਰਾਉਣਾ ਅੰਕਲ ਨੂੰ। ਅੱਗੇ ਚਲੋ।
ਹੈ?
ਇਹ ਖੜ ਜਾਓ, ਖੜ ਜਾਓ ਜੀ।
ਅੱਛਾ, ਗੋਲ ਗੱਪਿਆਂ ਦਾ ਪਾਣੀ ਵੀ ਪੀ ਲਓ।
ਉਹ ਪੀਓ ਪੀਓ।
ਚਲੋ।
ਪੀਣਾ, ਘੁੱਟ ਭਰਨਾ ਵਾ।
ਏ
ਨਾ, ਮੈਂ ਨਹੀਂ ਪੀਣਾ, ਮੈਨੂੰ ਨਾ ਦਿਆ ਜੋ ਹੁਣ, ਮੈਂ ਨਹੀਂ ਪੀਣਾਗਾ।
ਬੇਬੇ, ਵਾਰੀ ਤਾਂ ਆਂਟੀ ਦੀ ਆ।
ਆਓ।
ਪੀ ਲਿਆ ਮੰਮੀ ਨੇ?
ਨਾ ਨਾ, ਪੀਓ, ਘੁੱਟ ਭਰੋ।
ਮਮਾ ਪੀਓ।
ਕੀ ਘੱਟ ਪਰ।
ਅਰੇ ਯੈਸ, ਹੁਣ ਆਵਾਜ਼ ਆਈ ਆ, ਢਕਾਰ ਆਇਆ ਏ।
ਰੱਖ ਦੋ, ਰੱਖ ਦੋ। ਹਾਂ, ਆਹੋ।
ਮੈਂ ਨਹੀਂ ਪੀਣਾ, ਮੈਨੂੰ ਨਾ ਦੇ ਦਿਓ।
ਹੁਣ ਬੇਬੇ ਵਾਰੀ ਕਿਹਦੀ ਰਹਿ ਗਈ?
ਅੰਕਲ ਜੀ,
ਹੁਣ ਆਂਟੀ ਦੀ ਆ ਵਾਰੀ, ਅੰਕਲ ਦੀ ਆ।
ਅੰਕਲ ਦੀ, ਅੰਕਲ ਦੀ। ਚਲੋ ਹੱਥ ਕਰੋ, ਆਵੇ ਹੱਥ
ਕਿੱਥੇ ਟੋਕਰੀ?
ਬੇਬੇ ਤੇਰੇ ਤਾਂ ਨਹੀਂ ਆਂਟੀ ਅੰਕਲ।
ਕਰੋ। ਇਹ ਚਲੋ, ਦੱਸ
ਬੇਬੇ ਤੇਰੇ ਮੁੰਡਾ ਕੁੜੀ ਨੇ।
ਕੋਈ ਨਾ।
ਦੱਸ।
ਕੱਦੂ।
ਹਾਂ, ਕੱਦੂ ਸੀਗਾ।
Very good.
ਇਹਨਾਂ ਨੇ ਪੁੱਤ ਤੁਹਾਡੇ ਕੋਲ ਬੂਦਾ ਜਿਹਾ ਕੀਤਾ ਹੋਣਾ, ਮੇਰੇ ਕੋਲ ਕੀਤਾ ਨਹੀਂ, ਮੈਨੂੰ ਤਾਂ ਹੀ ਨਹੀਂ।
ਬਾਸੀ ਰੇ।
ਹਾਂ,
ਲਾ ਦਿਓ ਭਰਾਵੋ,
ਉਹ
ਓਏ
ਓਹੋ, ਲਾ ਦਿਓ ਭਰਾਵੋ।
ਧੁੱਪ ਚੜ ਗਈ।
ਆ ਬੇਬੇ ਦਾ eye mask, wow, very beautiful.
ਚੱਲ ਜੂਸ ਸਾਰਿਆਂ ਟੇਸਟ ਕਰ ਲਿਆ।
ਹਾਏ ਹਾਏ
ਮੈਂ ਚਾਹ ਇੰਨਾ ਸਮਾਨ ਸੀਗਾ।
ਹਾਂ,
ਗੁਰੂਆ, ਟੋਕਰੀਆਂ ਬੜੀਆਂ ਸੋਹਣੀਆਂ ਲੱਗੀਆਂ ਨੇ।
ਨਹੀਂ ਤੇ ਭਿੰਡੀਆਂ ਤਾਂ ਫੜਾਈਆਂ ਨਹੀਂ ਤੂੰ।
ਨਹੀਂ, ਭਿੰਡੀ ਦਾ ਪਤਾ ਲੱਗ ਜਾਣਾ ਸੀਗਾ।
ਓਹੋ,
ਸੋ ਸੱਜਣੋ, ਸਾਰੇ ਜਾਣੇ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਜਿਹੜਾ ਚੈਲੰਜ ਕਿੱਦਾਂ ਲੱਗਾ। ਸੋ ਜੇ ਤੁਹਾਨੂੰ ਵਾਕਿਆ ਲੱਗਦਾ ਕਿ ਐਵੇਂ ਕਰੀ ਜਾਂਦੇ, ਕਰੇਲਿਆਂ ਦਾ ਜੂਸ ਬਣਾ ਕੇ ਵੇਖਿਆ, ਇੰਨਾ ਕੌੜਾ। ਬੇਬੇ ਕਿਵੇਂ ਲੱਗਾ ਗੋਲ ਗੱਪੇ?
ਪੀਤਾ ਹੀ ਨਾ ਜਾ, ਗਾਹ ਹੀ ਨਾ ਜਾਵੇ, ਤੇ ਸੰਗ ਚ ਰਹਿ ਗਿਆ। ਮੈਂ ਤਾਂ ਮਾੜਿਆ ਜਿਹਾ ਹੀ ਪੀਤਾ।
ਤੇ ਇਹ ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਗੇਮ ਦਾ ਵਿਨਰ ਕੌਣ ਆ। ਸੋ ਉਹ ਸਾਰਿਆਂ ਨੇ ਤੁਸੀਂ ਕਮੈਂਟਾਂ ਦੱਸਣਾ, ਉਹਨੂੰ ਫਿਰ ਆਪਾਂ ਸੋਹਣਾ ਸਰਪ੍ਰਾਈਜ਼ ਦਵਾਂਗੇ। ਹਾਲੇ ਤੱਕ ਸਾਨੂੰ ਨਹੀਂ ਪਤਾ ਕੌਣ ਵਿਨਰ ਆ। ਸੋ ਵਲੌਗ ਕਿੱਦਾਂ ਲੱਗਾ?
ਹੁਣ ਚੁਣੋ, ਸਾਰੇ ਮੈਂਬਰਾਂ ਦੇ ਚੁਣੋ ਕੌਣ ਹੈ।
ਇੰਜੋਏ। ਯੈਸ, ਤੇ ਤੁਹਾਨੂੰ ਕੀ ਲੱਗਦਾ ਕੌਣ ਜਿੱਤਿਆ?
ਸਾਨੂੰ ਮੇਨ ਬੰਦਾ ਚਾਹੀਦਾ, ਉਹ ਸਿਰੇ ਵਾਲਾ।
ਕੌਣ? ਡੈਡੀ ਜੀ?
ਹਾਂ,
ਮੰਮੀ ਤੁਹਾਨੂੰ ਕੀ ਲੱਗਦਾ ਕੌਣ?
ਮੈਨੂੰ ਲੱਗਦਾ ਮੈਂ ਹੀ ਜਿੱਤੀ ਆ।
ਤੁਸੀਂ ਹਾਰ ਗਏ, ਦੋ ਵਾਰੀ ਪੀਤਾ ਤੁਸੀਂ।
ਓਏ
ਤੁਸੀਂ ਚੀਟਿੰਗ ਕੀਤੀ ਸਾਰਿਆਂ ਨੇ, ਮੈਨੂੰ ਪਤਾ।
ਹਾਂ, ਐਤਕੀ ਪਿੱਛੇ ਰਹਿ ਗਏ ਆਂਟੀ ਜੀ।
ਤੋ ਮੈਨੂੰ ਲੱਗਦਾ ਮੈਂ ਜਿੱਤਿਆ ਵਾਂ।
ਤੂੰ ਦੋ ਵਾਰ ਪੀਤਾ, ਤੂੰ ਵੀ ਜਿੱਤ ਗਿਆ।
ਬੇਬੇ ਤੂੰ ਕਿੰਨੇ ਵਾਰੀ ਪੀਤਾ?
ਮੈਂ ਤਾਂ ਪਹਿਲੀ ਵਾਰ ਹੀ ਪੀਤਾ।
ਲੱਗਦਾ ਬੇਬੇ ਜਿੱਤ ਗਈ। ਬਾਕੀ ਤੁਸੀਂ ਕਮੈਂਟਾਂ ਦੱਸੋ।
ਹਾਂ।
ਸੋ ਵਲੌਗ ਇੰਜੋਏ ਕੀਤਾ, ਕਿੱਦਾਂ ਲੱਗਾ? ਬਹੁਤ ਵਧੀਆ ਲੱਗਾ। ਸੋ ਹੋਰ ਇੰਜੋਏ ਕੀਤਾ ਤੁਸੀਂ ਸਾਰੇ?
ਬਹੁਤ ਸੋਹਣਾ ਲੱਗਾ। ਹਾਂ, ਬਹੁਤ ਜਵਾਏ ਕੀਤਾ, ਬਹੁਤ ਕੀਤਾ।
ਬਹੁਤ। ਸੋ
ਇੱਕ ਧੁੱਪ ਸੀ, ਧੁੱਪ 'ਚ ਬਾਹਰ ਜਵਾਏ ਕੀਤਾ।
ਹਾਂ, ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ ਰੱਖੇ।
ਹਾਂ।
ਸੋ ਆਸ ਕਰਦਾ,
ਤੁਸੀਂ ਵੀ ਇਹ ਬਣਾਉਂਦੇ ਰਹੋ ਤੇ ਸਾਨੂੰ ਦਿਖਾਉਂਦੇ ਰਹੋ।
Bye bye.
Bye bye.
Bye bye bye.